ਮੇਰੇ ਵੱਲੋਂ ਆਪ ਸਾਰਿਆਂ ਨੂੰ ਪਿਆਰ ਸਤਿਕਾਰ ਸਹਿਤ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਤੁਹਾਡੀ ਆਪਣੀ ਗੁਰਦੀਸ਼ ਕੌਰ ਗਰੇਵਾਲ ਤੇ ਤੁਸੀਂ ਜੁੜੇ ਹੋਏ ਹੋ ਮੇਰੇ YouTube channel ਦੇ ਨਾਲ। ਸਾਥੀਓ, ਨਵੰਬਰ ਵੀਹ ਸੌ ਚੌਵੀ ਵਿੱਚ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਦੀ ਕੈਨੇਡਾ ਬ੍ਰਾਂਚ ਵੱਲੋਂ ਕੈਲਗਰੀ ਦੇ ਮੇਨ ਗੁਰਦੁਆਰਾ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵਿਖੇ ਇੱਕ ਚਾਰ ਰੋਜ਼ਾ ਰੋਗ ਨਿਵਾਰਣ ਕੈਂਪ ਲਾਇਆ ਗਿਆ, ਜਿਸ ਵਿੱਚ ਦਵਾਈਆਂ ਤੇ ਇਲਾਜ ਦੇ ਨਾਲ ਨਾਲ ਨਾਮ ਦਾਰੂ ਦੀ ਵਿਧੀ ਵਰਤ ਕੇ ਰੋਗਾਂ ਦੁੱਖਾਂ ਤੋਂ ਛੇਤੀ ਛੁਟਕਾਰਾ ਪਾਉਣ ਦੀ ਵਿਧੀ ਦਰਸਾਈ ਗਈ। ਅੱਤ ਦੀ ਸਰਦੀ ਤੇ ਬਰਫ਼ਬਾਰੀ ਦੇ ਵਿੱਚ ਸੰਗਤ ਨੇ ਇਸ ਕੈਂਪ ਨੂੰ ਭਰਪੂਰ ਹੁੰਗਾਰਾ ਦਿੱਤਾ। ਇਸ ਕੈਂਪ ਦੇ ਵਿੱਚ ਟੋਰਾਂਟੋ ਤੋਂ ਤਿੰਨ ਗੁਰਮੁਖ ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਗਿਆਨ ਸਿੰਘ ਜੀ ਤੇ ਸਰਦਾਰ ਰਣਜੀਤ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਤੇ ਇੱਥੋਂ ਕੈਲਗਰੀ ਤੋਂ ਦਾਸ ਸਮੇਤ ਬੀਬੀ ਜਸਵੀਰ ਕੌਰ ਜੀ ਤੇ ਸਰਦਾਰ ਦਲਵੀਰ ਸਿੰਘ ਰਤਨ ਜੀ ਨਿਸ਼ਕਾਮ ਸੇਵਾਦਾਰਾਂ ਨੇ ਉਹਨਾਂ ਦਾ ਸਾਥ ਦਿੱਤਾ। ਇਸ ਕੈਂਪ ਦੀ ਸ਼ੁਰੂਆਤ ਸੰਗਤ ਜੀ ਛੇ ਅਸ਼ਟਪਦੀਆਂ ਸੁਖਮਨੀ ਸਾਹਿਬ ਦੀਆਂ ਪੜ੍ਹ ਕੇ ਹਰ ਰੋਜ਼ ਕੀਤੀ ਜਾਂਦੀ ਰਹੀ ਤੇ ਉਸ ਤੋਂ ਬਾਅਦ ਭਰੋਸੇ ਵਾਲੇ ਸ਼ਬਦਾਂ ਦਾ ਜਾਪ ਕਰਵਾਇਆ ਜਾਂਦਾ। ਸੰਗਤ ਦੀ ਮੰਗ ਤੇ ਮਿਸ਼ਨ ਦਾ ਲਿਟਰੇਚਰ ਵੀ ਰੱਖਿਆ ਗਿਆ ਸੀਗਾ, ਜਿਸ ਤੋਂ ਸੰਗਤ ਨੇ ਭਰਪੂਰ ਲਾਹਾ ਲਿਆ ਤੇ ਆਖਰੀ ਦਿਨ ਸੰਗਤ ਨੇ, ਮਰੀਜ਼ਾਂ ਨੇ ਲਿਖ ਕੇ ਜਾਂ ਬੋਲ ਕੇ ਇਸ ਕੈਂਪ ਦਾ ਫੀਡਬੈਕ ਵੀ ਦਿੱਤਾ। ਸੋ ਤੁਸੀਂ ਅਖੀਰ ਤੱਕ ਬਣੇ ਰਹਿਣਾ ਇਸ ਵੀਡੀਓ ਦੇ ਨਾਲ। ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇਸ ਵੀਡੀਓ ਦੀਆਂ ਮੁੱਖ ਝਲਕੀਆਂ, ਇਸ ਸਮਾਗਮ ਦੀਆਂ ਮੁੱਖ ਝਲਕੀਆਂ ਤੇ ਅਖੀਰ ਵਿੱਚ ਕਰਾਉਂਦੇ ਹਾਂ ਮਰੀਜ਼ਾਂ ਨਾਲ ਗੱਲਬਾਤ। ਧੰਨਵਾਦ।
ਜਾ ਕੋ ਪ੍ਰਭ ਜੀਉ ਆਪ ਬੁਝਾਏ, ਸੋ ਸਮਦਰਸੀ ਤਤ ਕਾ ਬੇਤਾ। ਜੀ ਜੰਤਰ ਸਭ ਤਾ ਕੈ ਹਾਥ, ਜਿਸ ਰਾਖੈ ਤਿਸ ਕੋਇ ਨਾ ਮਾਰੈ। ਤਿਸ ਤਜ ਅਵਰ ਕਹਾ ਕੋ ਜਾਏ। ਜੀ ਕੀ ਜੁਗਤ ਜਾ ਕੈ ਸਭ ਹਾਥ, ਗੁਣ ਨਿਧਾਨ ਬੇਅੰਤ ਅਪਾਰ। ਪੂਰਨ ਪੂਰ ਰਹੇ ਦਇਆਲ, ਆਪਣੇ ਕਰਤਬ ਜਾਣੈ ਆਪ। ਪ੍ਰਤਪਾਲੈ ਜੀਅਨ ਬਹੁ ਭਾਤ, ਜਿਸ ਭਾਵੈ ਤਿਸ ਲਏ ਮਿਲਾਏ। ਮਨ।
ਜਨ ਕੀ ਅਰਦਾਸ, ਜਨ ਕੀ ਅਰਦਾਸ।
ਜਨ ਕੀ ਅਰਦਾਸ, ਜਨ ਕੀ ਅਰਦਾਸ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਨਾਨਕ ਜੋਰ ਗੋਬਿੰਦ ਕਾ, ਨਾਨਕ ਜੋਰ ਗੋਬਿੰਦ ਕਾ।
ਪੂਰਨ ਗੁਣ ਤਾਸ, ਪੂਰਨ ਗੁਣ ਤਾਸ।
ਪੂਰਨ ਗੁਣ ਤਾਸ, ਪੂਰਨ ਗੁਣ ਤਾਸ।
ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ।
ਸਤਿਗੁਰ ਮੇਰਾ ਸਦਾ ਸਦਾ, ਸਤਿਗੁਰ ਮੇਰਾ ਸਦਾ ਸਦਾ।
ਨਾ ਆਵੈ ਨਾ ਜਾਏ, ਨਾ ਆਵੈ ਨਾ ਜਾਏ।
ਨਾ ਆਵੈ ਨਾ ਜਾਏ, ਨਾ ਆਵੈ ਨਾ ਜਾਏ।
ਉਹ ਅਬਿਨਾਸੀ ਪੁਰਖ ਹੈ, ਉਹ ਅਬਿਨਾਸੀ ਪੁਰਖ ਹੈ।
ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸਿਮਰ ਸਿਮਰ ਗੁਰ ਸਤਿਗੁਰ ਆਪਣਾ। ਵਾਹਿਗੁਰੂ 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 ਵਾਹਿਗੁਰੂ।
ਸੰਗਤ ਤੇ ਹੋਈ ਆ, ਬਹੁਤ ਸਾਰੇ ਕੇਸ ਆ ਸਾਡੇ ਕੋਲ। ਅੱਜ ਸੰਗਤ ਬਹੁਤ ਸਾਰੀ ਨਵੀਂ ਆਈ ਆ, ਬੜੀ ਯੰਗ ਜਨਰੇਸ਼ਨ ਬੈਠੀ ਆ, ਬੜਾ ਮਨ ਖੁਸ਼ ਹੋਇਆ ਜਿਹੜੇ ਅੱਜ ਪਹਿਲੇ ਦਿਨ ਆਏ ਆ, ਕਿਉਂਕਿ ਵੀਕਐਂਡ ਨਹੀਂ ਸੀ ਪਹਿਲਾਂ, ਅੱਜ ਬੱਚੇ ਬਹੁਤ ਸਾਰੇ ਆਏ ਆ। ਸੋ ਉਹਨਾਂ ਨੂੰ ਦੀ ਜਾਣਕਾਰੀ ਹਿੱਤ ਮੈਂ ਥੋੜਾ ਜਿਹਾ ਸਰਬ ਰੋਗ ਔਖਦ ਨਾਮ ਮਿਸ਼ਨ ਬਾਰੇ ਦੱਸਣਾ ਚਾਹੁੰਦੀ ਆ, ਜਿਨ੍ਹਾਂ ਨੂੰ ਨਹੀਂ ਪਤਾ। ਬਹੁਤ ਸਾਰੇ ਬੱਚੇ ਜਾਂ ਨਵੀਂ ਸੰਗਤ ਨੇ ਆ ਕੇ ਕਿਹਾ ਕਿ ਅਸੀਂ ਤਾਂ ਇੱਥੇ ਹੀ ਆ ਕੇ ਸਰਬ ਰੋਗ ਕਾ ਅਉਖਦ ਨਾਮ ਮਿਸ਼ਨ ਦਾ ਨਾਮ ਸੁਣਿਆ। ਇਹ ਸਰਬ ਰੋਗ ਕਾ ਔਖਦ ਨਾਮ ਮਿਸ਼ਨ ਜਿਹੜਾ ਉੱਨੀ ਸੌ ਤਿਰਾਸੀ ਚ ਸ਼ੁਰੂ ਹੋਇਆ ਸੀ, ਜਦੋਂ ਸਰਦਾਰ ਹਰਦਿਆਲ ਸਿੰਘ ਜੀ ਆਈ ਏ ਐਸ ਰਿਟਾਇਰਡ ਚੰਡੀਗੜ੍ਹ, ਉਹਨਾਂ ਨੂੰ ਇੱਕ ਲਾਇਲਾਜ ਬਿਮਾਰੀ ਹੋ ਗਈ ਸੀ, ਉਹਨਾਂ ਦਾ ਹਾਰਟ ਇਨਲਾਰਜ ਹੋ ਗਿਆ ਸੀ। ਜਦੋਂ ਦਿਲ ਦਾ ਸਾਈਜ਼ ਵੱਧ ਜਾਂਦਾ, ਉਹਦਾ ਅਜੇ ਤੱਕ ਵੀ ਮੈਨੂੰ ਲੱਗਦਾ ਨਹੀਂ ਕੋਈ ਇਲਾਜ ਨਿਕਲਿਆ ਹੋਵੇ। ਉੱਨੀ ਸੌ ਤਿਰਾਸੀ ਚ ਕੋਈ ਇਲਾਜ ਨਹੀਂ ਸੀ। ਉਸ ਵੇਲੇ ਪੰਜਾਬ ਡਿਪਾਰਟਮੈਂਟ ਦੇ ਵਿੱਚ ਹੈਲਥ ਸੈਕਟਰੀ ਸੀ ਪੰਜਾਬ ਦੇ, ਤੇ ਸਾਰੇ ਹਸਪੀਟਲ, ਸਾਰੇ ਡਾਕਟਰ ਉਹਨਾਂ ਦੇ ਅੰਡਰ ਸੀ, ਤੇ ਸਾਰੇ ਡਾਕਟਰ ਉਹਨਾਂ ਨੂੰ ਘਰ ਦੇਖਣ ਆਉਂਦੇ ਹੁੰਦੇ ਸੀਗੇ। ਇੰਨੇ ਵੱਡੇ ਉਹ ਅਫਸਰ ਸੀਗੇ, ਆਈ ਏ ਐਸ ਆਫੀਸਰ ਸੀ। ਪਰ ਜਿਸ ਬਿਮਾਰੀ ਦਾ ਕੋਈ ਇਲਾਜ ਹੀ ਨਹੀਂ ਤਾਂ ਡਾਕਟਰ ਨੇ ਹੱਥ ਖੜੇ ਕਰ ਦਿੱਤੇ। ਉਹਨਾਂ ਨੇ ਪੌਂਟਾ ਸਾਹਿਬ ਜਾ ਕੇ ਅਰਦਾਸ ਕੀਤੀ ਗੁਰੂ ਮਹਾਰਾਜ ਦੇ ਚਰਨਾਂ 'ਚ, ਦਸ਼ਮੇਸ਼ ਪਿਤਾ ਦੇ ਚਰਨਾਂ 'ਚ, ਕਿ ਮੈਨੂੰ ਕੋਈ ਰਾਹ ਦੱਸੋ। ਉਹਨਾਂ ਦੀ ਹਾਲਤ ਇਦਾਂ ਦੀ ਸੀ, ਉਹ ਕਹਿੰਦੇ ਕੱਪੜੇ ਪਾਉਂਦਿਆਂ ਪਾਉਂਦਿਆਂ ਮੇਰੇ ਬੁੱਲ ਨੀਲੇ ਹੋ ਜਾਂਦੇ ਸੀ, ਬੁਖਾਰ ਸੀ, ਸਰੀਰ 'ਚ ਕਮਜ਼ੋਰੀ ਬਹੁਤ ਵੱਧ ਗਈ ਸੀ। ਤੇ ਉਹਨਾਂ ਨੂੰ ਗੁਰੂ ਸਾਹਿਬ ਨੇ ਉੱਥੋਂ ਸੋਝੀ ਦਿੱਤੀ, ਉਹਨਾਂ ਨੂੰ ਅੰਦਰੋਂ ਸੋਝੀ ਆਈ ਕਿ ਨਾਮ ਜਪ, ਸਿਮਰਨ ਕਰ। ਉੱਥੇ ਉਹਨਾਂ ਨੇ ਜਮਨਾ ਦੇ ਕੰਢੇ ਬੈਠ ਕੇ ਸਿਮਰਨ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਨੂੰ ਹੌਲੀ ਹੌਲੀ ਜਿਹੜੀ ਪੇਨ ਹੁੰਦੀ ਸੀ ਹਾਰਟ 'ਚ ਉਹ ਘਟਦੀ ਗਈ, ਆਰਾਮ ਆਉਂਦਾ ਗਿਆ। ਘਰ ਆ ਕੇ ਉਹਨਾਂ ਨੇ ਫਿਰ ਉਹਨਾਂ ਨੂੰ ਲੱਗਾ ਕਿ ਮੈਨੂੰ ਰਾਹ ਲੱਭ ਗਿਆ, ਹੁਣ ਗੁਰੂ ਸਾਹਿਬ ਨੇ ਸੋਝੀ ਦੇ ਦਿੱਤੀ। ਫਿਰ ਉਹਨਾਂ ਨੇ ਰਾਤ ਨੂੰ ਹੌਲੀ ਹੌਲੀ ਜਿਉਂ-ਜਿਉਂ ਉਹਨਾਂ ਦੀ ਸਿਟਿੰਗ ਵੱਧਦੀ ਗਈ ਤਾਂ ਉਹਨਾਂ ਨੇ ਰਾਤ ਨੂੰ ਢਾਈ ਘੰਟੇ ਸੌਣ ਵੇਲੇ ਤੇ ਤਿੰਨ ਵਜੇ ਉੱਠ ਕੇ ਅੰਮ੍ਰਿਤ ਵੇਲੇ ਫਿਰ ਢਾਈ ਘੰਟੇ ਉਹਨਾਂ ਨੇ ਸਿਮਰਨ ਕਰਨਾ, ਤੇ ਤਿੰਨ ਮਹੀਨਿਆਂ 'ਚ ਉਹਨਾਂ ਦੀ ਬਿਮਾਰੀ ਜਿਹੜੀ ਸੀ ਉਹ ਕਿਧਰੇ ਚਲੀ ਗਈ, ਹਾਰਟ ਦਾ ਸਾਈਜ਼ ਨਾਰਮਲ ਹੋ ਗਿਆ। ਡਾਕਟਰ ਪੀਜੀਆਈ ਦੇ ਡਾਕਟਰ, ਅੰਮ੍ਰਿਤਸਰ ਦੇ ਡਾਕਟਰ ਜਿਹੜੇ ਉਹਨਾਂ ਦਾ ਟ੍ਰੀਟਮੈਂਟ ਕਰਦੇ ਸੀ, ਸਾਰੇ ਹੈਰਾਨ ਹੋ ਗਏ। ਫਿਰ ਉਹਨਾਂ ਨੇ ਉੱਨੀ ਸੌ ਤਰਿਆਸੀ ਵਿੱਚ ਪਹਿਲਾ ਕੈਂਪ ਜਿਹੜਾ ਸੀ ਉਹ ਗੋਇੰਦਵਾਲ ਸਾਹਿਬ ਦੇ ਪਵਿੱਤਰ ਸਥਾਨ ਤੇ ਲਾਇਆ, ਡਾਕਟਰਾਂ ਦੀ ਹਾਜ਼ਰੀ ਵਿੱਚ, ਡਾਕਟਰਾਂ ਦੇ ਕਹਿਣ ਤੇ। ਉਹਨਾਂ ਨੇ ਕਿਹਾ ਦੂਜਿਆਂ ਦਾ ਵੀ ਭਲਾ ਕਰੋ, ਹੋਰਾਂ ਨੂੰ ਵੀ ਇਹ ਦੱਸੋ ਨਾਮ ਦਾਰੂ ਦੀ ਵਿਧੀ। ਫਿਰ ਉੱਥੇ ਜਿਹੜਾ ਕੈਂਪ ਲੱਗਾ ਉਹਦੇ ਨਤੀਜੇ ਦੇਖ ਕੇ ਡਾਕਟਰ ਵੀ ਹੈਰਾਨ ਰਹਿ ਗਏ। ਸੋ ਉੱਨੀ ਸੌ ਤਰਿਆਸੀ ਤੋਂ ਇਹ ਕੈਂਪ ਜਿਹੜੇ ਆ ਲਗਾਤਾਰ ਇੰਡੀਆ ਵਿੱਚ, ਤੇ ਫਿਰ ਉਹ ਉੱਨੀ ਸੌ ਚੁਰਾਨਵੇਂ 'ਚ ਸਰਦਾਰ ਦਿਆਲ ਸਿੰਘ ਜੀ ਰਿਟਾਇਰ ਹੋ ਗਏ ਸੱਠ ਸਾਲ ਦੀ ਉਮਰ 'ਚ, ਤੇ ਉੱਨੀ ਸੌ ਪਚਾਨਵੇਂ ਤੋਂ ਵਿਦੇਸ਼ਾਂ ਵਿੱਚ ਲਗਾਤਾਰ ਲੱਗ ਰਹੇ ਆ। ਹੁਣ ਤੱਕ ਹਜ਼ਾਰਾਂ ਪ੍ਰਾਣੀ ਜਿਹੜੇ ਆਪਣੇ ਲਾ ਇਲਾਜ ਬਿਮਾਰੀਆਂ ਤੋਂ ਮੁਕਤੀ ਪਾ ਚੁੱਕੇ ਆ। ਸਾਧ ਸੰਗਤ ਜੀ, ਗੁਰਬਾਣੀ 'ਚ ਬੜੀ ਸ਼ਕਤੀ ਆ, ਬਹੁਤ ਤਾਕਤ ਹੈ ਗੁਰਬਾਣੀ ਦੀ। ਕੋਈ ਇੱਕ ਤੁਕ ਵੀ ਸਾਡੇ ਮਨ 'ਚ ਵਸ ਜਾਵੇ ਤਾਂ ਇਹਦੇ ਵਿੱਚ ਸਾਡੇ ਸਰੀਰਕ ਰੋਗਾਂ ਨੂੰ, ਮਾਨਸਿਕ ਰੋਗਾਂ ਨੂੰ, ਘਰਾਂ ਦੇ ਦੁੱਖ ਕਲੇਸ਼ ਕਿਸੇ ਤਰ੍ਹਾਂ ਦੀ ਵੀ ਕੋਈ ਹੋਵੇ, ਗੁਰੂ ਸਾਹਿਬ ਨੇ ਲਿਖ ਦਿੱਤਾ ਕਿ ਸਰਬ ਰੋਗ ਕਾ ਔਖਦ ਨਾਮ। ਸਰਬ ਰੋਗ ਦੇ ਵਿੱਚ ਸਾਰੇ ਰੋਗ ਆ ਗਏ, ਕਿਸੇ ਤਰ੍ਹਾਂ ਵੀ ਦਾ ਵੀ ਰੋਗ ਹੋਵੇ, ਇਹ ਡਾਕਟਰਾਂ ਦਾ ਡਾਕਟਰ ਆ। ਸਾਧ ਸੰਗਤ ਜੀ, ਸਭ ਤੋਂ ਵੱਡਾ ਡਾਕਟਰ ਇਹ ਜੋ ਸਾਡੇ ਪਾਸ, ਰੱਖ ਭਰੋਸਾ ਇਸ ਤੇ ਛੱਡ ਬੇਗਾਨੀ ਆਸ। ਸਭ ਤੋਂ ਵੱਡਾ ਡਾਕਟਰ ਇਹ ਜੋ ਸਾਡੇ ਪਾਸ, ਰੱਖ ਭਰੋਸਾ ਇਸ ਤੇ ਛੱਡ ਬੇਗਾਨੀ ਆਸ। ਡਾਕਟਰ ਇਹ ਮਰੀਜ਼ ਤੋਂ ਲਏ ਨਾ ਕੋਈ ਫੀਸ, ਇਹ ਮੁਫਤ ਦੀ ਦਵਾਈ ਆ। ਡਾਕਟਰ ਇਹ ਮਰੀਜ਼ ਤੋਂ ਲਏ ਨਾ ਕੋਈ ਫੀਸ, ਇਸ ਤੇ ਰੱਖੇ ਟੇਕ ਜੋ ਉਸ ਨੂੰ ਦਏ ਅਸੀਸ, ਇਸ ਤੇ ਰੱਖੇ ਟੇਕ ਜੋ ਉਸ ਨੂੰ ਦਏ ਅਸੀਸ। ਹੁਣ ਆਪਾਂ ਨਾਮ ਦਾਰੂ ਦੀ ਦਵਾਈ
ਰੱਖਿਓ ਕਿ ਕਹਿੰਦੇ ਬਈ ਮੇਰੀਆਂ ਅੱਖਾਂ ਤੋਂ ਦਿਸਦਾ ਨਹੀਂ, ਸਰਜਰੀ ਹੋਣੀ ਇਹਨਾਂ ਦੀ ਅੱਖਾਂ ਦੀ। ਪਹਿਲੇ ਦਿਨ ਉੱਠ ਕੇ ਕਹਿੰਦੇ ਮੈਨੂੰ ਥੋੜਾ ਥੋੜਾ ਦਿਸਦਾ ਕਿ ਜਦੋਂ ਦੂਰ ਬੈਠਾ ਕੋਈ ਪਛਾਣਿਆ ਨਹੀਂ ਸੀ ਜਾਂਦਾ। ਦੂਜੇ ਦਿਨ ਕਹਿੰਦੇ ਮੈਨੂੰ ਹੋਰ ਪਛਾਣ ਆਉਣ ਲੱਗੀ।
ਕੱਲ੍ਹ ਕਹਿੰਦੇ ਬੜੀ ਵੱਡੀ ਰਹਿਮਤ ਆ, ਇੱਕ ਮਾਂ ਨੂੰ ਪਤਾ ਕਿ ਉਹਦਾ ਬੱਚਾ ਉਹ ਤੋਂ ਜਦੋਂ ਦੂਰ ਰਹਿੰਦਾ ਹੋਵੇ, ਕਿਉਂਕਿ ਗੱਲ ਸੁਣਨ 'ਚ ਛੋਟੀ ਜਿਹੀ ਲੱਗਣੀ ਆ, ਸੋ ਸੁਣਨ 'ਚ ਛੋਟੀ ਜਿਹੀ ਲੱਗਣੀ ਆ, ਪਰ ਮਾਂ ਦੇ ਜਿਹਦੇ ਬੱਚੇ ਪਰੇ ਦੂਰ ਹੁਣ ਆਪਣੇ ਸਟੱਡੀ ਕਰਨ ਜਾਂਦੇ ਆ, ਦੂਜੇ ਥਾਂ ਬੈਠੇ ਨੇ, ਕਿ ਮਾਂ ਨੂੰ ਕਿੰਨਾ ਫਿਕਰ ਰਹਿੰਦਾ ਕਿ ਮੇਰਾ ਬੱਚਾ ਸਹੀ ਹੋਵੇ, ਕਿਉਂਕਿ ਹਾਲਾਤ ਵੀ ਬਹੁਤ ਖਰਾਬ ਨੇ। ਇਹਨਾਂ ਦੀ ਬੇਟੀ ਇੱਕ ਤੇ ਉਹ ਟੋਰਾਂਟੋ ਦੇ ਵਿੱਚ ਜੌਬ ਕਰਦੀ ਹੈ ਚਾਰ ਸਾਲ ਤੋਂ, ਚਾਰ ਸਾਲ ਤੋਂ ਅਪਲਾਈ ਕਰ ਰਹੀ ਸੀ ਕਿ ਕੈਲਗਰੀ ਜੌਬ ਮਿਲ ਜੇ ਮੈਨੂੰ। ਤੇ ਇਹਨਾਂ ਨੂੰ ਕਹਿੰਦੇ ਮੈਂ ਬੇਨਤੀ ਕਰਕੇ ਬੈਠੀ ਸੀ, ਵਾਹਿਗੁਰੂ ਹੁਣ ਮੇਰੀ ਕੋਈ ਤਾਂ ਸੁਣ ਲੈ, ਤੂੰ ਕਿਸੇ ਤਾਂ ਪਾਸੇ ਸੁਣ ਲੈ। ਜਦੋਂ ਬੰਦਾ ਅੱਖ ਥੱਕਦਾ ਇਹੀ ਨਿਕਲਦੀ ਅੰਦਰੋਂ। ਤਾਂ ਰਾਤ ਨੂੰ ਕਾਲ ਆ ਗਈ ਕੈਲਗਰੀ ਤੇ ਜੌਬ ਮਿਲ ਗਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੰਗਤ ਜੀ, ਵਾਹਿਗੁਰੂ ਬਹੁਤ ਬੇਅੰਤ ਆ।
ਕਿਉਂਕਿ।
ਸਾਨੂੰ ਹੀ ਅਰਦਾਸਾਂ ਕਰਨੀਆਂ ਨਹੀਂ ਆਉਂਦੀਆਂ, ਸਾਨੂੰ ਝੋਲੀਆਂ ਅੱਡਣੀਆਂ ਨਹੀਂ ਆਉਂਦੀਆਂ। खुदा मंजूर करता है दुआ जब दिल से होती है, खुदा मंजूर करता है दुआ जब दिल से होती है, मगर मुश्किल तो ये है कि ये मुश्किल से होती है, ਮਗਰ ਮੁਸ਼ਕਿਲ तो ये ਹੈ ਕਿ ਜੇ ਮੁਸ਼ਕਿਲ ਸੇ ਹੋਤੀ ਹੈ। ਕਦੇ ਕਦੇ ਸਾਡੇ ਦਿਲੋਂ ਦੁਆ ਨਿਕਲਦੀ ਆ, ਜਦੋਂ ਧੁਰ ਅੰਦਰੋਂ ਅਸੀਂ ਵੈਰਾਗ ਚ ਆ ਕੇ ਗੁਰੂ ਸਾਹਿਬ ਦੇ ਅੱਗੇ ਦੁਆ ਕਰਦੇ ਆ, ਅਰਦਾਸ ਕਰਦੇ ਆ। ਮੇਰੀਆਂ ਵੀ ਬਹੁਤ ਅਰਦਾਸਾਂ ਪੂਰੀਆਂ ਕੀਤੀਆਂ ਗੁਰੂ ਸਾਹਿਬ ਨੇ, ਬੜੀ ਬਾਂਹ ਫੜੀ ਆ। ਉਦੋਂ ਗੁਰੂ ਸਾਹਿਬ ਜ਼ਰੂਰ ਬੌੜਦੇ ਆ, ਪਰ ਸਾਡੀਆਂ ਅਰਦਾਸਾਂ ਬਹੁਤੀਆਂ ਉੱਪਰਲੇ ਮਨੋਂ ਹੁੰਦੀਆਂ। ਸਾਡਾ ਮਨ ਜਿਹੜਾ ਉਹਦੇ ਵਿੱਚ ਸ਼ੰਕੇ ਹੁੰਦੇ ਆ, ਕਿੰਤੂ ਪਰੰਤੂ ਹੁੰਦੇ ਆ ਕਿ ਪਤਾ ਨਹੀਂ, ਅੱਛਾ ਗੁਰੂ ਸਾਹਿਬ ਅੱਗੇ ਅਰਦਾਸ ਕਰ ਲੈਂਦੇ ਆ, ਪਤਾ ਨਹੀਂ ਪੂਰੀ ਹੋਣੀ ਕਿ ਨਹੀਂ ਹੋਣੀ। ਜਦੋਂ ਅਸੀਂ ਪੂਰੇ ਸ਼ਰਧਾ, ਭਰੋਸੇ, ਪ੍ਰੇਮ ਦੇ ਨਾਲ ਭਿੱਜ ਕੇ ਅਰਦਾਸ ਕਰਦੇ ਆ, ਗੁਰੂ ਸਾਹਿਬ ਜ਼ਰੂਰ ਸੁਣਦੇ ਆ। ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਇੱਥੇ ਗੁਰੂ ਸਾਹਿਬ ਨੇ ਕੰਡੀਸ਼ਨ ਲਾਤੀ ਜਨ ਦੀ, ਸਾਨੂੰ ਜਨ ਬਣ ਤੁਹਾਡੇ ਅੰਦਰ ਜਾਣਾ, ਇਹਦੇ ਨਾਲ ਦਵਾਈਆਂ ਤੁਹਾਡੀਆਂ ਆਪੇ ਹੀ ਘਟ ਜਾਣੀਆਂ, ਆਪੇ ਬਿਮਾਰੀ ਠੀਕ ਹੋਣੀ ਸ਼ੁਰੂ ਹੋ ਜਾਣੀ ਆ, ਆਪੇ ਇਲਾਜ ਸ਼ੁਰੂ ਹੋ ਜਾਣਾ। ਸੋ ਉਸ ਦਵਾਈ ਦੇ ਨਾਲ Naam Daru ਦੀ ਦਵਾਈ ਆਪਾਂ ਵਰਤਣੀ ਆ। ਉਹ ਦਵਾਈ ਵੀ ਪਹਿਲਾਂ ਇੱਕਦਮ ਨਹੀਂ ਛੱਡਣੀ। ਇਹ ਦੋ ਤਿੰਨ ਰਿਪੋਰਟਾਂ ਕੱਲ੍ਹ ਰਹਿ ਗਈਆਂ ਸੀ, ਉਹ ਮੈਂ ਅੱਜ ਪੜ੍ਹ ਦਿੰਨੀ ਆ। ਇੱਕ ਸੀ, ਮੇਰਾ ਖਿਆਲ ਉਹਨਾਂ ਦੇ ਨਾਨੀ ਜੀ ਸ਼ਾਇਦ ਇੱਥੇ ਬੈਠੇ ਹੋਣਗੇ, ਕਾਕਾ ਬ੍ਰਹਮਜੋਤ ਸੀਗਾ ਉੱਨੀ ਸਾਲ ਦਾ, ਤੇ ਉਹਨਾਂ ਨੇ ਉਹਨਾਂ ਦੇ ਨਾਨੀ ਜੀ ਇਸ ਬੱਚੇ ਦੇ ਬੈਠੇ ਅੱਜ ਸੰਗਤ ਦੇ ਵਿੱਚ, ਸ਼ਾਇਦ ਮੈਂ ਕਿਹਾ ਸ਼ਾਇਦ ਆਏ ਹੋਣ। ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਉਹਨਾਂ ਦੇ ਦੋਹਤੇ ਨੂੰ ਹੋ ਗਿਆ ਸੀ ਡੇਂਗੂ ਬੁਖਾਰ ਤੇ ਉਹਦੇ ਪਲੇਟਲੈਟਸ ਬਹੁਤ ਘੱਟ ਗਏ ਸੀ, ਸੈੱਲ ਬਹੁਤ ਘੱਟ ਗਏ ਸੀ, ਡੀ ਐਮ ਸੀ ਚ ਦਾਖਲ ਸੀ, ਵੈਂਟੀਲੇਟਰ ਤੇ ਸੀਗਾ। ਤੇ ਉਹਨਾਂ ਨੂੰ ਜਦੋਂ ਪਤਾ ਲੱਗਾ, ਉਹ ਫਟਾਫਟ ਕਿੱਟ ਲੈ ਕੇ ਇੱਥੋਂ ਕੈਲਗਰੀ ਤੋਂ ਗਏ ਲੁਧਿਆਣੇ। ਲੁਧਿਆਣੇ ਜਾ ਕੇ ਉਹਨਾਂ ਨੇ ਉਹ ਬੱਚੇ ਨੂੰ ਦੇਖ ਕੇ ਉਹਦੀ ਹਾਲਤ, ਤਾਂ ਉੱਥੇ ਉਹਨਾਂ ਨੇ ਪੰਦਰਾਂ ਦਿਨ ਜਿਹੜਾ ਗੁਰੂ ਅਮਰਦਾਸ ਰੋਗ ਨਿਵਾਰਨ ਕੇਂਦਰ ਲੁਧਿਆਣੇ ਆ ਸੰਗਤ ਜੀ, ਤੁਸੀਂ ਪਿੱਛੇ ਫਾਰਮ ਪਏ ਆ ਉਹ ਲੈ ਜਿਓ, ਉੱਥੇ ਤਿੰਨ ਟਾਈਮ ਜਿਹੜੇ ਸਮਾਗਮ ਹੁੰਦੇ ਉਹਨਾਂ ਦੀ ਜਾਣਕਾਰੀ, ਕਿਹਨੂੰ ਫੋਨ ਕਰਨਾ, ਕੀ ਐਡਰੈਸ ਆ, ਕਿੱਥੇ ਸਮਾਗਮ ਹੁੰਦਾ, ਉਹ ਦਿੱਤਾ ਹੋਇਆ। ਉੱਥੇ ਗਏ ਭੈਣ ਜੀ ਤੇ ਉਹਨਾਂ ਨੇ ਪੰਦਰਾਂ ਦਿਨ ਉੱਥੇ ਹਾਜ਼ਰੀ ਭਰੀ, ਅਰਦਾਸਾਂ ਕਰਾਈਆਂ ਤੇ ਉਹ ਬੱਚਾ ਵੈਂਟੀਲੇਟਰ ਤੋਂ ਉਤਰ ਗਿਆ ਤੇ ਠੀਕ ਹੋ ਗਿਆ। ਫਿਰ ਆ ਕੇ ਉਹਨਾਂ ਨੇ ਇੱਥੇ ਵੀ ਅਰਦਾਸ ਕਰਾਈ ਸੀ।
ਇੱਕ ਹੋਰ ਸੀ ਬੇਟੀ, ਚੌਵੀ ਸਾਲ ਦੀ ਸੀ ਉਦੋਂ ਉਹ, ਵੀਹ ਸੌ ਪੰਦਰਾਂ 'ਚ ਉਹਨੇ ਮੇਰੇ ਖਿਆਲ ਲਿਖ ਕੇ ਦਿੱਤਾ ਸੀਗਾ ਤੇ ਉਹਨੂੰ ਐਗਜ਼ੀਮਾ ਸੀ ਪੰਜ ਸਾਲ ਦੀ ਉਮਰ ਤੋਂ। ਪੰਜ ਸਾਲ ਦੀ ਉਮਰ ਤੋਂ ਤੁਸੀਂ ਦੇਖੋ ਕਿ ਚੌਵੀ ਸਾਲ ਦੀ ਉਮਰ ਤੱਕ ਘਰਦਿਆਂ ਨੇ ਪਤਾ ਨਹੀਂ ਕਿੰਨਾ ਟਰੀਟਮੈਂਟ ਕਰਾਇਆ ਹੋਣਾ, ਕਿੰਨਾ ਇਲਾਜ ਕਰਾਇਆ ਹੋਣਾ ਉਸ ਲੜਕੀ ਦਾ, ਪਰ ਉਹ ਐਗਜ਼ੀਮਾ ਉਹਦੇ ਸਾਰੇ ਸਰੀਰ ਤੇ ਇੰਨੇ ਰੈਸ਼ ਸੀ, ਇੰਨੀ ਖਾਰਸ਼ ਹੁੰਦੀ ਸੀ ਤੇ ਠੀਕ ਨਹੀਂ ਸੀ ਹੋ ਰਿਹਾ ਕਿਸੇ ਵੀ ਦਵਾਈ ਦੇ ਨਾਲ। ਉਹਨੇ ਕੈਂਪ ਅਟੈਂਡ ਕੀਤਾ ਵੀਹ ਸੌ ਪੰਦਰਾਂ ਦਾ। ਉਸ ਤੋਂ ਬਾਅਦ ਉਹਨਾਂ ਉਹਨੇ ਲਿਖ ਕੇ ਦਿੱਤਾ ਸੀ ਕਿ ਮੈਂ ਉਸ ਤੋਂ ਬਾਅਦ ਮੇਰੀ ਕੋਈ ਦਵਾਈ ਨਹੀਂ ਹੁਣ ਚੱਲ ਰਹੀ ਤੇ ਮੇਰੀ ਸਕਿਨ ਬਿਲਕੁਲ ਨਾਰਮਲ ਹੋ ਗਈ ਤੇ ਠੀਕ ਹੋ ਗਈ। ਇੱਕ ਹੋਰ ਸੀ ਬੀਬੀ ਜੀ ਬਤਾਲੀ ਸਾਲ ਦੇ, ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਮੈਨੂੰ ਇਹ ਕੈਂਪ ਬਹੁਤ ਚੰਗਾ ਲੱਗਾ, ਇਸ ਤਰ੍ਹਾਂ ਦੇ ਕੈਂਪ ਜਿਹੜੇ ਹਰ ਜਗ੍ਹਾ ਲੱਗਣੇ ਚਾਹੀਦੇ ਆ ਤੇ ਮੇਰੇ ਤਾਂ ਸਾਰੇ ਰੋਗ ਹੀ ਮਿਟ ਗਏ। ਉਹਨਾਂ ਨੇ ਰੋਗ ਨਹੀਂ ਲਿਖੇ ਕਿਹੜੇ ਕਿਹੜੇ ਸੀਗੇ, ਪਰ ਉਹਨਾਂ ਨੇ ਲਿਖ ਦਿੱਤਾ ਕਿ ਮੇਰੇ ਸਾਰੇ ਰੋਗ ਮਿਟ ਗਏ ਆ।
ਮੈਨੂੰ ਤਕਰੀਬਨ ਦੋ ਹਜ਼ਾਰ ਤਿੰਨ ਤੋਂ ਇਹ ਪ੍ਰੋਬਲਮ ਸੀਗੀ ਕਿ ਮੈਨੂੰ ਖ- ਰੋਟੀ ਨਹੀਂ ਸੀ ਪਚਦੀ ਹੈਗੀ। ਬੜੀ ਮੈਂ ਪਿਆਰ ਤੋਂ ਨਿਕਲੀ ਕਿ ਸਾਡੇ ਭੈਣ ਜੀ ਆ ਗੁਨੀਆ ਸਾਹਿਬ ਹੁਣੀ, ਉਹਨਾਂ ਨੂੰ ਇੰਡੀਆ ਤੋਂ ਕਿਸੇ ਦਾ ਫੋਨ ਆਇਆ। ਉਹਨਾਂ ਨੇ ਗਾਂਹ ਫੋਨ ਕੀਤਾ ਤੇ ਮੈਂ ਉਹਨਾਂ ਨੂੰ ਇਹ ਗੱਲ ਬੋਲੀ ਕਿ ਭੈਣ ਜੀ, ਮੈਂ ਇਹਨਾਂ ਚੀਜ਼ਾਂ ਵਿੱਚ ਬਲੀਵ ਨਹੀਂ ਕਰਦੀ ਹੈਗੀ। ਉਹ ਕਹਿੰਦੇ, ਨਹੀਂ ਤਾਂ ਜਾਣਾ, ਇੱਕ ਵਾਰ ਜਾ ਜ਼ਰੂਰ। ਜਦ ਮੈਂ ਆਣ ਕੇ ਚੁਰਾਸੀ ਆਏ, ਗੁਰੂ ਘਰ ਦੇ ਉੱਥੇ ਅਟੈਂਡ ਕੀਤਾ, ਚਾਰ ਦਿਨ ਅਟੈਂਡ ਕੀਤਾ, ਮੈਂ ਚੌਥੇ ਦਿਨ ਲੰਗਰ ਛਕ ਕੇ ਗੁਰੂ ਘਰ ਤੋਂ ਬਾਹਰ ਗਈ। ਇੰਨੀ ਵਾਹਿਗੁਰੂ ਦੀ ਮਿਹਰ ਹੋਈ ਕਿ ਮੈਂ ਦੱਸ ਨਹੀਂ ਸਕਦੀ। ਸਾਨੂੰ ਮੰਗਣਾ ਨਹੀਂ ਹੁੰਦਾ, ਮਿਲਦਾ ਬਹੁਤ ਕੁਛ ਹੈ ਇੱਥੋਂ। ਅਸੀਂ ਤਾਂ ਮੰਗਣ ਯੋਗ ਹੀ ਹਾਂ, ਅਸੀਂ ਦੇ ਨਹੀਂ ਕੁਛ ਵੀ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬੋਲੇ।
ਸੰਗਤ ਜੀ, ਇਹ ਜੋ ਸੀਲੀਅਕ ਡਿਜ਼ੀਜ਼ ਹੈ, ਕਣਕ ਤੋਂ ਅਲਰਜੀ, ਅੱਜ ਕੱਲ੍ਹ ਆਮ ਹੋ ਗਈ ਆ। ਡਾਕਟਰਾਂ ਕੋਲ ਇਹਦਾ ਕੋਈ ਇਲਾਜ ਨਹੀਂ, ਬਸ ਕਹਿਣਗੇ ਕਿ ਸਾਰੀ ਉਮਰ ਪਰਹੇਜ਼ ਕਰੋ, ਗਲੂਟਨ ਫਰੀ ਖੁਰਾਕ ਖਾਓ। ਦੇਖੋ ਇਹਨਾਂ 'ਤੇ, ਭੈਣ ਜੀ 'ਤੇ ਦੋ ਹਜ਼ਾਰ ਤਿੰਨ ਤੋਂ ਲੈ ਕੇ ਸੋਲਾਂ ਸਾਲ ਇਹਨਾਂ ਦੇ ਅੰਦਰ ਅੰਨ ਦਾ ਕਿਣਕਾ ਨਹੀਂ ਸੀ ਗਿਆ। ਵੀਹ ਸੌ ਉੱਨੀ ਦੇ ਕੈਂਪ ਵਿੱਚ ਚਾਰ ਦਿਨ 'ਚ ਜੇ ਇਹਨਾਂ 'ਤੇ ਗੁਰੂ ਦੀ ਕਿਰਪਾ ਹੋ ਗਈ, ਚੌਥੇ ਦਿਨ ਇਹਨਾਂ ਨੇ ਲੰਗਰ ਛਕ ਲਿਆ ਅਤੇ ਹੁਣ ਸਭ ਕੁਛ ਖਾਂਦੇ ਪੀਂਦੇ ਆ। ਤਾਂ ਇਹਨੂੰ ਆਪਾਂ ਬਖਸ਼ਿਸ਼ ਨਹੀਂ ਤਾਂ ਹੋਰ ਕੀ ਕਹਾਂਗੇ।
ਨਹੀਂ ਨਹੀਂ, ਕੋਈ ਮੈਂ।